ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਤੁਹਾਨੂੰ ਪਤਾ ਵਲੌਗ ਆਪਾਂ ਸ਼ੁਰੂ ਕਰ ਦਿੰਦੇ ਚਾਹ ਦੇ ਉੱਤੋਂ। ਨਾਲ ਆ ਕੇ ਲੱਡੂ, ਇਹ ਆ ਪੀਪੂ ਦੇ ਵਿਆਹ ਵਾਲੇ ਲੱਡੂ, ਜਿਹਨੂੰ ਮੰਡੇ ਕਹਿੰਦੇ ਆ, ਮੰਡਿਆਂ ਵਾਲੇ ਲੱਡੂ। ਕਿਆ ਹੀ ਸਵਾਦ ਲੱਡੂ ਬਣਾਏ ਪੀਪੂ ਕਹਿੰਦੇ, ਨਜ਼ਾਰਾ ਲਿਆ ਤਾਂ ਵੀ ਲੱਡੂਆਂ ਵਾਲਾ। ਲਿਫਾਫਾ ਨਹੀਂ ਖੁੱਲਦਾ ਪਿਆ, ਖੁੱਲ ਜਾ ਮਾਮਾ, ਜਾਨ ਨਿਕਲੀ ਪਈ ਐ। ਇਹ ਇਹ ਹੁਣ ਖੁੱਲ੍ਹਾ ਨਹੀਂ ਬਣੀ ਗੱਲ, ਹੁਣ ਖੁੱਲੂਗਾ। ਚਲੋ ਲਿਫਾਫਾ ਆਪੇ ਖੁੱਲ ਜੂ। ਤੁਸੀਂ ਓਨਾ ਚਿਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਫੇਸਬੁੱਕ ਤੇ ਵੇਖਦੇ ਆ ਤਾਂ ਆਪਣੇ ਪੇਜ ਨੂੰ ਲਾਈਕ ਕਰ ਲਓ ਜੀ। ਲਓ ਜੀ, ਕਰਤੀਆਂ ਤਿਆਰੀਆਂ, ਖਿੱਚਤੀਆਂ, ਆਪਾਂ ਹੋ ਗਏ ਆ ਰੈਡੀ ਸ਼ਟੈਡੀ ਤੇ ਛੁੱਟੀਆਂ ਜਵਾਕਾਂ ਨੂੰ ਹੋ ਗਈਆਂ ਵਾ। ਇੱਧਰ ਮਾਤਾ ਜੀ ਸਾਡੀ ਆਪਦੇ ਕੰਮ ਕਾਰ ਲੱਗੀ ਪਈ ਹੈ, ਉੱਧਰ ਘਰ ਦੀ ਸਫਾਈ ਹੋ ਰਹੀ ਹੈ, ਬੱਚੇ ਪੜ੍ਹ ਰਹੇ ਆ। ਜਵਾਕਾਂ ਨੂੰ ਛੁੱਟੀਆਂ ਹੋਣ ਕਰਕੇ ਭੈਣ ਨੂੰ ਛੱਡਣ ਜਾਣਾ ਪੈ ਰਿਹਾ ਆਪਾਂ ਨੂੰ ਮਨਾਵੇਂ ਅਕਾਲ ਅਕੈਡਮੀ ਮਨਾਵੇਂ। ਅੱਜ ਦੋ ਗੇੜੇ ਲੱਗ ਜਾਣੇ ਆ। ਪਹਿਲਾ ਗੇੜਾ ਐਂ ਲੱਗ ਜਾਣਾ ਵੀ ਭੈਣ ਨੂੰ ਛੱਡ ਕੇ ਆਉਣਾ, ਦੂਜਾ ਗੇੜਾ ਐਂ ਲੱਗ ਜਾਣਾ ਵੀ ਅੱਜ ਹੈਗਾ ਵਾ ਬੀਨੂ ਦਾ ਰਿਜ਼ਲਟ। ਅੱਗੇ ਦੋਵਾਂ ਦਾ ਇਕੱਠਿਆ ਸੀ ਯਾਰ ਕਿ ਬੀਨੂ ਦਾ ਪਹਿਲਾ ਤੇ ਬੱਬੂ ਦਾ ਬਾਅਦ ਚ। ਲਓ ਜੀ, ਪਰਨਾ ਪੁਰਨਾ ਆਪਾਂ ਸੈੱਟ ਕਰ ਲਿਆ ਵਾ ਤੇ ਪੈ ਗਿਆ ਨਹਿਰੋ ਨਹਿਰੀ। ਮਨਾਵੇਂ ਛੱਡਣ ਚੱਲੇ ਭੈਣ ਨੂੰ ਤੇ ਭੈਣ ਨੂੰ ਆਪਾਂ ਮਨਾਵੇਂ ਛੱਡ ਕੇ ਜਦੋਂ ਆਏ ਆ ਘਰੇ, ਅੰਦਰ ਬੱਚਾ ਪਾਰਟੀ ਖੇਡੀ ਜਾਂਦੇ ਸੀ। ਗੁਰਨੂਰ ਤੇ ਸਹਿਜ ਵੀ ਆ ਗਏ ਆ, ਲੱਗ ਗਿਆ ਖੇਡਣ ਤੇ ਆਪਾਂ ਚੱਕਿਆ ਦੁੱਧ। ਇਹ ਹੈਗਾ ਉਹਦੇ ਪ੍ਰੋਗਰਾਮ ਭੀਪੂ ਕੇ ਵਿਆਹ ਵਾਲਾ ਜਗਾੜਮੈਂਟ ਸੀ ਤੇ ਇੱਧਰ ਮੈਂ ਕਿਹਾ ਭੀਪੂ ਕੇ ਦੁੱਧ ਫੜਾਈਏ। ਲਓ ਜੀ, ਮਿਲੋ ਵਿਆਹ ਵਾਲੇ ਮੁੰਡੇ ਨੂੰ। ਇਹ ਭੀਪੂ ਜਿਹਦੀ ਵੀਡੀਓ ਤੁਸੀਂ ਕੱਲ ਵੇਖੀ ਜਾਗੋ ਦੀ। ਇਹ ਜਾਗੋ ਵਾਲੇ ਦਿਨ ਦਾ ਹੀ ਵਲੌਗ ਆ ਜੀ। ਉੱਤੇ ਆਪਾਂ ਰਿਜ਼ਲਟ ਸੁਣਨ ਗਏ ਸੀਗੇ ਤੇ ਵਲੌਗ ਇਹ ਵੀ ਰਹਿ ਗਿਆ ਸੀ। ਮੈਂ ਕਿਹਾ ਚੱਲੇ ਅੱਡ ਪਾ ਦਿੰਨੇ, ਜਾਗੋ ਵਾਲਾ ਅੱਡ ਪਾ ਦਿੰਨੇ ਆ। ਤੇ ਆਹ ਘਰ ਵੇਖੋ, ਪੀਪੂ ਦੀਆਂ ਲੜੀਆਂ ਲੁੜੀਆਂ ਲੱਗੀਆਂ ਸੀ। ਰਾਤ ਨੂੰ ਜਾਗੋ ਵਾਲੇ ਵਲੌਗ 'ਚ ਦੇਖਿਆ, ਕਿਆ ਹੀ ਬਾਤਾਂ ਬਣੀਆਂ ਪਈਆਂ ਵਾ। ਇੱਧਰ ਸਾਡਾ ਤਰਸੇਮ ਸਿੰਘ ਆ ਗਿਆ ਜੀ, ਆਪਣਾ ਮਿੱਤਰ ਬੇਲੀ ਇਹ। ਉਦੋਂ ਬਾਅਦ ਆਪਾਂ ਖੇਤ ਪੱਠੇ ਭਰਨੇ ਸੀਗੇ ਤੇ ਤਾਏ ਕੀ ਮੋਟਰ ਆਪਾਂ ਲਈ ਚਲਾ, ਪੱਠਿਆਂ ਨੂੰ ਦਿੱਤਾ ਪਾਣੀ ਲਾ। ਇਹ ਸਵਿਮਿੰਗ ਪੂਲ ਬਣਿਆ ਤਾਏ ਕਾ, ਕਿਆ ਹੀ ਬਾਤਾਂ ਬਣਾਈਆਂ ਵੀ ਇੱਥੇ ਨਹਾਉਣ ਨੂੰ ਗਰਮੀਆਂ ਦੇ ਵਿੱਚ। ਮੋਟਰ ਚੱਲਦੀ ਆ ਤੇ ਪੱਠੇ ਆਪਾਂ ਦਿੱਤੇ ਆ ਭਰ। ਚੇਤਾ ਹੋਵੇ ਤੁਹਾਨੂੰ ਤੇ ਵਲੌਗ ਆ ਪਿਛਲੇ ਵਲੌਗਾਂ ਵਿੱਚ ਦਿਖਾਇਆ, ਆਪਾਂ ਖੂਹ ਤੇ ਪਹੁੰਚੇ ਆ ਜੀ। ਇਹ ਖੂਹ ਆ ਜੀ ਆਪਣਾ ਖੂਹ, ਲੱਗੇ ਦਰਖਤ ਪੁਰਾਣੇ ਹਜੇ। ਤੂੜੀ ਆਪਣੀ ਰਹਿੰਦੀ ਵੇਚਣ ਵਾਲੀ, ਇਹ ਵੀ ਵੇਚਣੀ ਹਜੇ। ਤੂੜੀ ਦਾ ਰੇਟ ਬਹੁਤ ਘਟ ਗਿਆ ਕੀ, ਚਲੋ ਵੇਖੀ ਚੱਲੂ ਕੀ ਬਣਦਾ ਤੇ ਕੀ ਜੁੜਦਾ, ਇਹ ਵੀ ਵੇਚ ਦਾਂਗੇ। ਲਓ ਜੀ, ਫਿਰ ਆਪਾਂ ਇੱਥੋਂ ਪਾਉਣੇ ਚਾਲੇ ਤੇ ਉਧਰ ਬੀਨੂ ਸਾਡੀ ਹੋ ਗਈ ਰੈਡੀ ਸਟੈਡੀ। ਕਹਿੰਦੀ ਪਾਪਾ ਜੀ ਮੈਂ ਤਾਂ ਤਿਆਰ ਆ, ਚਲੋ ਚੱਲੀਏ ਆਪਾਂ ਰਿਜ਼ਲਟ ਸੁਣ ਕੇ ਆਉਣਾ ਵਾ। ਮੈਂ ਕਿਹਾ ਪੁੱਤ ਤੂੰ ਤਿਆਰ ਆ ਤਾਂ ਮੈਂ ਵੀ ਫਿਰ ਤਿਆਰ ਆ। ਬੱਬੂ ਹਜੇ ਗੁੱਸੇ 'ਚ ਬੈਠੀ ਸੀ, ਕਹਿੰਦੀ ਪਾਪਾ ਮੈਂ ਵੀ ਜਾਣਾ। ਮੈਂ ਕਿਹਾ ਪੁੱਤ ਤੇਰਾ ਕੱਲ੍ਹ ਨੂੰ ਆ ਰਿਜ਼ਲਟ, ਆਪਾਂ ਕੱਲ੍ਹ ਨੂੰ ਹੀ ਚੱਲਾਂਗੇ।
ਚਲੋ ਜੀ, ਲੈ ਕੇ ਬਾਬੇ ਨਾਲ ਤੁਰ ਪਏ ਆ। ਆ ਗਈ ਅਕਾਲ ਅਕੈਡਮੀ ਮਨਾਵਾਂ ਤੇ ਆ ਅਸੀਂ ਕਰਤੀ ਆ ਐਂਟਰੀ ਅਕੈਡਮੀ ਦੇ ਵਿੱਚ। ਆ ਜਿੱਥੇ ਰਿਜ਼ਲਟ ਸੌਣ ਸੀ, ਕਮਰੇ ਦੇ ਵਿੱਚ ਡੈਕੋਰੇਸ਼ਨ ਕੀਤੀ ਵੀ ਹੈ, ਕਿਆ ਹੀ ਬਾਤਾਂ ਬਣਾਈਆਂ ਪਈਆਂ ਆ। ਮੈਡਮਾਂ ਖੜੀਆਂ, ਸਜਾਵਟ ਦੇਖੋ, ਕਿਆ ਹੀ ਸੋਹਣੀ ਸਜਾਵਟ ਕੀਤੀ ਵੀ ਹੈ, ਬਹੁਤ ਸੋਹਣੀ ਸਜਾਵਟ ਕੀਤੀ ਵੀ ਹੈ। ਬੜੀ ਮਿਹਨਤ ਕਰਦੇ ਆ ਵੀ ਅਕਾਲ ਅਕੈਡਮੀ ਮਨਾਵਾਂ ਵਾਲੇ, ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਉਂਦੇ ਆ, ਨਾਲ ਗੁਰਬਾਣੀ ਸਿਖਾਉਂਦੇ ਆ। ਕਿਆ ਹੀ ਬਾਤਾਂ ਵਾ। ਇਹ ਆ ਸਾਡੀ ਅਵਲੀਨ ਕੌਰ ਦੀ ਮੈਡਮ ਉਰਫ ਭੂਆ, ਮੈਡਮ ਉਰਫ ਭੂਆ। ਇਹ ਮੈਡਮ ਵੀ ਹੈ ਤੇ ਭੂਆ ਵੀ ਉਹਦੀ, ਦੋਵੇਂ ਚੀਜ਼ਾਂ ਹੀ ਆ ਇਹ। ਘਰ ਦਾ ਘਰ, ਸਕੂਲ ਦਾ ਸਕੂਲ ਆ। ਲਓ, ਉਹ ਤੋਂ ਬਾਅਦ ਆ ਗਿਆ ਵਾਈਸ ਪ੍ਰਿੰਸੀਪਲ ਸਾਹਿਬ ਆ ਗਏ ਆ, ਮੈਡਮ ਨਾਲ ਨਾਲ ਇਹਨਾਂ ਨੂੰ ਮਿਲ ਰਿਹਾ ਟਰੋਫੀਆਂ। ਫਸਟ ਪੋਜੀਸ਼ਨ ਆ ਗਈ ਆਪਣੇ ਬੱਚਿਆਂ ਦੀ। ਚਲੋ ਜੀ, ਕਹਿੰਦੇ ਫੋਟੋ ਇੱਥੇ ਨਹੀਂ ਉੱਥੇ ਕਰਾਉਣੀ ਆ, ਕਹਿੰਦੇ ਇੱਥੇ ਨਹੀਂ ਸੈੱਟ ਹੈ, ਥੋੜ੍ਹਾ ਜਿਹਾ ਹੋਰ ਗਾਂਹ ਹੋ ਜਾਓ। ਕਰਦੇ ਕਰਾਉਂਦੇ ਤੇ ਲਓ ਜੀ, ਪੋਜੀਸ਼ਨ ਸੈੱਟ ਕਰ ਲਈ ਆ ਫੋਟੋ ਵਾਲੀ। ਕਹਿੰਦੇ ਹੋ ਜਾਓ ਥੋੜ੍ਹਾ ਜਿਹਾ ਪਰੇ ਨੂੰ। ਲਓ ਜੀ, ਪ੍ਰਾਊਡ ਪੇਰੈਂਟ ਆ ਗਿਆ ਵਾ, ਫੋਟੋ ਆਪਣੀ ਹੋ ਗਈ ਹੈ ਵੀ ਇਹਨਾਂ ਨੂੰ ਟਰਾਫੀ ਸਾਡੀ ਨੂੰ ਮਿਲ ਗਈ ਹੈ। ਪਹਿਲੇ ਨੰਬਰ 'ਤੇ ਮੇਰਾ ਪੁੱਤ ਆ ਗਿਆ ਵਾ, ਹਰ ਸਾਲ ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰਾ ਪੁੱਤ। ਕਿਆ ਹੀ ਬਾਤਾਂ, ਪੜ੍ਹਾਈ 'ਚ ਬਹੁਤ ਹੁਸ਼ਿਆਰ ਆ। ਲਓ ਜੀ, ਅੱਗੇ ਮਾਤਾ ਪਿਤਾ ਹੋਰ ਆ ਗਏ ਸੀਗੇ, ਉਹਨਾਂ ਦੀ ਵੀ ਕਰਾਤੀ ਫੋਟੋ ਆਪਾਂ, ਇਹਨਾਂ ਦਾ ਬਣਾਤਾ ਵਲੌਗ। ਉਹ ਤੋਂ ਬਾਅਦ ਸੈਲਫੀਆਂ ਹੁੰਦੀਆਂ ਜੀ। ਇੱਥੇ ਬਹੁਤ ਸੋਹਣੀ ਅਰੇਂਜਮੈਂਟ ਬਣਾਈ ਫੋਟੋਆਂ ਫੋਟੋਆਂ ਖਿੱਚਣ ਨੂੰ। ਇਹ ਸਾਰਿਆਂ ਦੀਆਂ ਆਪਾਂ ਕਰਤੀਆਂ ਫੋਟੋਆਂ ਅੱਗੇ। ਇੱਧਰ ਕਿਆ ਹੀ ਬਾਤਾਂ ਹੋ ਰਹੀਆਂ, ਟਾਟਾ ਬਾਏ ਬਾਏ ਹੋ ਰਿਹਾ ਵਾ। ਲਓ ਜੀ, ਕਰਾਉਂਦੇ ਕਰਾਏ ਮਨਾਵੇਂ ਫਿਰ ਪਹੁੰਚ ਗਏ ਭੈਣ ਕੋਲੇ। ਭੈਣ ਨੂੰ ਵੀ ਦਿੱਤਾ ਸਰਪ੍ਰਾਈਜ਼, ਦਿਖਾਇਆ ਵੀ ਵੀਨੂ ਆ ਗਈ ਹੈ ਪਹਿਲੇ ਨੰਬਰ 'ਤੇ। ਵੀਨੂ ਕਹਿੰਦੀ ਮੈਂ ਜਾਣਾ ਭੂਆ ਕੋਲੇ, ਵੱਡੀ ਭੂਆ ਕੋਲੇ, ਉਹਨੂੰ ਵੀ ਦੱਸਣਾ ਜਾ ਕੇ। ਮੈਂ ਕਿਹਾ ਚਲੋ। ਇੱਧਰੋਂ ਬਾਈ ਹੁਣੇ ਚੱਲੇ ਸੀਗੇ, ਇਹਨਾਂ ਨੂੰ ਮਿਲ ਮੁਲ ਕੇ ਅਸੀਂ ਪਹੁੰਚ ਗਏ ਜੀ ਆਪਣੇ ਘਰ ਵੱਲ ਨੂੰ ਪਲੇ ਜਿਆਲੇ। ਬੇਬੇ ਨੂੰ ਦਿਖਾਇਆ ਗਿਫਟ, ਬੇਬੇ ਖੁਸ਼ ਹੋ ਗਈ ਹੈ, ਕਹਿੰਦੀ ਬਹੁਤ ਬਹੁਤ ਵਧਾਈਆਂ ਤੈਨੂੰ ਵੀਨੂ। ਤੇ ਵੀਨੂ ਨੇ ਸਾਰੀਆਂ ਟਰੋਫੀਆਂ ਟਰੂਫੀਆਂ ਦਿਖਾਈਆਂ ਬੇਬੇ ਨੂੰ। ਕਹਿੰਦੀ ਬੇਬੇ ਮੈਂ ਆ ਗਈ ਹਾਂ ਫਾਸਟ। ਬੇਬੇ ਸਾਡੀ ਖੁਸ਼ ਹੋ ਗਈ, ਕਹਿੰਦੀ ਪੁੱਤ ਤੇਰੀ ਮਿਹਨਤ ਦਾ ਮੁੱਲ ਮੁੜ ਗਿਆ। ਹੁਣ ਵੀਨੂ ਕਹਿੰਦੀ ਮੈਂ ਤਾਂ ਖੋਲ੍ਹ ਕੇ ਵੇਖੂ ਮੈਨੂੰ ਨਾਲ ਗਿਫਟ ਕੀ ਦਿੱਤਾ। ਮੈਂ ਕਿਹਾ ਪੁੱਤ ਵੇਖੋ ਤੁਹਾਡਾ ਗਿਫਟ, ਤੁਸੀਂ ਖੋਲ੍ਹੋ ਵੇਖੋ। ਜਿਉਂ ਲੱਗੀ ਟੱਕਰਾਂ ਮਾਰਨ, ਕਿਤੇ ਉਧਰੋਂ ਬਲੇਵੇਂ 'ਚ ਚਾੜ ਲਏ, ਕਿਤੇ ਘਟਾ ਲਏ, ਕਿਤੇ ਚਾੜ ਲਏ, ਕਿਤੇ ਲਾਹ ਲਏ। ਕਰਦੇ ਕਰਾਉਂਦਿਆਂ ਮਾੜਾ ਮੋਟਾ ਹੱਥ ਪੱਲਾ ਇਹਦੇ ਨਾਲ ਮਰਾਇਆ। ਫਿਰ ਅਸੀਂ ਤੇ ਕਰਦੇ ਕਰਾਉਂਦੇ ਫਿਰ ਅਸੀਂ ਵੇਖੀਏ ਵੀ ਕੀ ਦਿੱਤਾ। ਮੈਂ ਕਿਹਾ ਪੁੱਤ ਕੋਈ ਪੜ੍ਹਨ ਵਾਲੀ ਚੀਜ਼ ਹੀ ਹੋਣੀ ਹੈ, ਪੜ੍ਹਨ ਲਿਖਣ ਦੇ ਕੰਮ ਆਊਗੀ। ਕਰਦੇ ਕਰਾਉਂਦੇ ਫਿਰ ਉਹੀ ਗੱਲ ਹੋਈ ਹੈ, ਵਿੱਚੋਂ ਗਿਫਟ ਨਿਕਲ ਆਇਆ ਵਾ, ਉਹ ਆ ਜੀ ਪੈਨਸਲਾਂ ਦੀ ਡੱਬੀ। ਕਿਆ ਹੀ ਬਾਤਾਂ। ਚਲੋ ਜੀ, ਲਿਖੋ ਹੁਣ ਹੋਰ ਲਿਖੋ, ਕਾਪੀਆਂ ਭਰੋ ਤੇ ਪੜ੍ਹੋ, ਇੰਜੋਏ ਕਰੋ। ਵੀਨੂ ਖੁਸ਼ ਹੋ ਗਈ ਦੇਖ ਕੇ ਗਿਫਟ, ਕਹਿੰਦੀ ਮੈਂ ਬਾਪੂ ਨੂੰ ਵੀ ਦਿਖਾ ਕੇ ਆਉਂਦੀ ਹਾਂ। ਮੈਂ ਕਿਹਾ ਪੁੱਤ ਦਿਖਾਓ। ਬਾਪੂ ਨੂੰ ਦਿਖਾਇਆ ਗਿਫਟ, ਫਿਰ ਦਿਖਾਉਣ ਚੱਲ ਗਈ ਹੈ। ਬਾਪੂ ਜੀ ਬਈ ਸਾਡੇ ਸੁੱਤੇ, ਕਹਿੰਦੇ ਕੋਈ ਪੁੱਤ ਬਹੁਤ ਸੋਹਣਾ ਗਿਫਟ ਆ, ਤੂੰ ਪੜ੍ਹਿਆ ਕਰ ਜੀ ਮਨ ਲਾ ਕੇ। ਬਾਪੂ ਖੁਸ਼ ਹੋ ਗਿਆ, ਬਾਪੂ ਕਹਿੰਦਾ ਠੀਕ ਆ, ਟਾਟਾ ਬਾਏ ਬਾਏ। ਇਸ ਨਾਲ ਵਲੌਗ ਸਮਾਪਤ ਕਰਦੇ ਹਾਂ, ਟਾਟਾ ਬਾਏ ਬਾਏ।